ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ YouTube channel 'ਚ। ਮੈਂ ਪਹੁੰਚਿਆ ਸੀ ਅੱਜ ਕੁਦਰਤੀ ਇੱਧਰ ਕੰਮ ਆਇਆ ਸੀਗਾ Mata Kaushalya Hospital, ਤੇ ਮੈਂ ਉੱਥੇ ਖੜ੍ਹਾ ਹੈਗਾ। ਤੇ ਜਿਹੜਾ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, please like, share and subscribe ਜ਼ਰੂਰ ਕਰ ਲਿਓ ਜੀ, ਕਿਉਂਕਿ ਜਿਹੜੀ ਮੇਰੀ ਆਉਣ ਵਾਲੀ ਵੀਡੀਓ ਆ, ਉਹਦਾ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਆ ਸਕੇ। ਤੇ ਅੱਜ ਮੈਂ ਇੱਥੇ ਪਹੁੰਚਿਆ ਤੇ ਦੇਖਿਆ ਕਿ ਇੱਕ ਕਲਾਸ 4, ਜਿਸ ਨੂੰ ਪਤਾ ਨਹੀਂ ਸੀ ਮੇਰੀ ਰਿਟਾਇਰਮੈਂਟ 30 ਜੂਨ ਸੀ, ਉਹਦੀ ਅੱਜ ਉਹਨੂੰ ਵਿਦਾਇਗੀ ਪਾਰਟੀ ਸੀ। ਮੈਂ ਤੁਹਾਨੂੰ ਦਿਖਾਣਾ, ਆਪਾਂ ਦੇਖਦੇ ਹਾਂ ਉਹਨਾਂ ਦੇ ਵਿੱਚ। ਆਓ। ਮੈਂ ਨਾ ਇਸ ਵੇਲੇ Mata Kaushalya Hospital Patiala ਖੜਾ।
ਸਾਹਮਣੇ ਹੈ ਜਿੱਥੇ ਕਿ ਭੰਗੜੇ ਵਗੈਰਾ ਪੈ ਰਹੇ ਆ, ਮਿਊਜ਼ਿਕ ਵੱਜ ਰਿਹਾ ਹੈਗਾ। ਇਹ ਦੇਖੋ, ਸਾਰੇ ਢੋਲੀ ਢਾਲੀ ਜਿਹੜੇ ਲੱਗੇ ਹੋਏ ਆ ਮਿਊਜ਼ਿਕ ਵਜਾਉਣ ਦੇ ਵਿੱਚ। ਤੇ ਇੱਥੇ ਜਾ ਕੇ ਆਪਾਂ ਪਤਾ ਕਰਾਂਗੇ ਕਿ ਕੀ ਹੈਗਾ ਇੱਥੇ, ਕੀ ਹੋ ਰਿਹਾ ਹੈਗਾ। ਤੇ ਕਾਫੀ ਇੱਥੇ ਜਿਹੜਾ ਖੁਸ਼ੀ ਦਾ ਜਿਹੜਾ ਇਜ਼ਹਾਰ ਕੀਤਾ ਜਾ ਰਿਹਾ ਹੈਗਾ। ਤੇ ਇਹ ਦੇਖੋ, ਇੱਥੇ ਦਾ ਸਟਾਫ ਵੀ ਹੈਗਾ ਵਿੱਚ। ਆ ਦੇਖੋ, ਨੱਚ ਵੀ ਰਹੇ ਆ। ਤੁਸੀਂ ਦੇਖੋ, ਕਾਫੀ ਜ਼ੋਰ ਜ਼ੋਰ ਦੀ ਜਿਹੜਾ ਇਹ ਨੱਚਿਆ ਜਾ ਰਿਹਾ ਕਾਫੀ ਅੰਦਰ। ਤੇ ਆਪਾਂ ਅੱਗੇ ਜਾ ਕੇ ਦੇਖਾਂਗੇ, ਨਾਲੇ ਸੁਣਾਂਗੇ ਵੀ ਕੀ ਇਹ ਹੋ ਰਿਹਾ ਹੈਗਾ। ਕਾਫੀ ਕਿਸੇ ਦੀ ਜਾਂ ਤਾਂ ਇਹ ਪਾਰਟੀ ਹੋ ਸਕਦੀ ਹੈ ਜਾਂ ਕੋਈ ਕਿਸੇ ਦੀ ਖੁਸ਼ੀ ਹੋ ਸਕਦੀ ਹੈ ਕਿਸੇ ਵੀ ਤਰ੍ਹਾਂ ਦੀ। ਤੇ ਆਪਾਂ ਜਾ ਕੇ ਦੇਖਾਂਗੇ ਕੋਲ। ਤੇ ਵੈਸੇ ਹਸਪੀਟਲਾਂ 'ਚ ਇਹ ਜਿਹੜੇ ਬੈਂਡ ਵਾਜੇ ਅਲਾਊਡ ਨਹੀਂ ਹੋਣੇ ਚਾਹੀਦੇ, ਚਾਹੇ ਕੋਈ ਵੀ ਸਮਾਗਮ ਹੋਵੇ। ਇੰਨੀ ਉੱਚੀ ਆਵਾਜ਼ ਦੇ ਵਿੱਚ ਜਿਹੜਾ ਨਾ ਇਹ ਨੋਇਸ ਕੀਤਾ ਜਾ ਰਿਹਾ ਇੱਥੇ, ਇੰਨੀ ਕਾਫੀ ਆਵਾਜ਼ ਕਾਫੀ ਆ ਜੀ। ਤੇ ਆਪਾਂ ਇਹ ਪੁਲਿਸ ਦੀ ਗੱਡੀ ਖੜ੍ਹੀ ਹੈ, ਕਿਸੇ ਕੈਦੀ ਜਾਂ ਮੁਲਜ਼ਮ ਨੂੰ ਲੈ ਕੇ ਆਏ ਹੋਣਗੇ। ਤੇ ਆਪਾਂ ਆਹ ਦੇਖੋ ਕਿਵੇਂ ਨੱਚ ਰਹੇ ਆ ਅੰਦਰ, ਬਰਾਂਡੇ ਦੇ ਵਿੱਚ ਹੀ ਨੱਚ ਰਹੇ ਆ। ਅੱਗੇ ਦੇਖੋ ਗੱਡੀਆਂ ਵੀ ਖੜ੍ਹੀਆਂ ਇਹਨਾਂ ਦੀਆਂ ਆਪਦੀਆਂ।
ਅੱਜ ਹੈਗੀ 10 ਜੁਲਾਈ 2024, 2:30 ਕੁ ਵਜੇ ਆ ਇਸ ਵੇਲੇ।
ਇਹ ਜਿਹੜਾ ਇਹ ਹੈ ਮਾਤਾ ਕੌਸ਼ੱਲਿਆ, ਜਿੱਥੇ ਐਮਰਜੈਂਸੀ ਤੁਸੀਂ ਦੇਖਿਆ ਉੱਤੇ ਐਮਰਜੈਂਸੀ 24x7। ਇਹ ਹੈ ਮਾਤਾ ਕੌਸ਼ੱਲਿਆ ਹਸਪਤਾਲ, ਲਾਹੌਰੀ ਗੇਟ, ਪਟਿਆਲਾ ਵਿਖੇ। ਇਹ ਸਾਰੇ ਮੈਂ ਇੱਥੇ ਲਾਹੌਰੀ ਗੇਟ ਦੇ ਵਿੱਚ ਹੀ ਖੜ੍ਹਾ ਹਸਪਤਾਲ ਦੇ। ਤੇ ਮੈਂ ਇੱਧਰ ਕਿਸੇ ਕੰਮ ਆਇਆ ਸੀਗਾ ਤੇ ਤੁਹਾਨੂੰ ਦਿਖਾ ਦਵਾਂ। ਤੇ ਇੱਥੇ ਕਾਫੀ ਦੇਰ ਅਸਲ 'ਚ ਇੱਥੇ ਇੱਕ ਕਲਾਸ ਦਰਜਾ 4 ਦੀ ਜਿਹੜੀ ਰਿਟਾਇਰਮੈਂਟ ਸੀਗੀ, ਉਸ ਦੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਇੱਥੇ ਇਹ ਜਿਹੜਾ ਇਸ ਤਰ੍ਹਾਂ ਸੰਗੀਤ ਵਜਾਇਆ ਜਾ ਰਿਹਾ ਹੈ। ਮੈਨੂੰ ਇਹ ਸੀ ਵੀ ਮੈਨੂੰ ਪਤਾ ਲੱਗਿਆ ਸੀ ਵੀ ਸ਼ਾਇਦ ਬੱਚਾ ਹੋਇਆ ਨਹੀਂ, ਪਰ ਮੈਂ ਜਾ ਕੇ ਜਦੋਂ ਪਹੁੰਚਿਆ ਮੌਕੇ ਤੇ, ਤੇ ਉਹ ਮਾਤਾ ਦੇ ਇੱਕ ਦੇ ਹਾਰ ਪਾਏ ਸਨ। ਆਹ ਮਾਤਾ ਹੈ ਇੱਧਰ। ਖੁਸ਼ੀ ਦਾ ਜਿਹੜਾ ਨੱਚ ਟੱਪ ਕੇ ਇਜ਼ਹਾਰ ਕਰ ਰਹੇ ਆ। ਇਹ ਹੁਣ ਇਹਨਾਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ ਆ। ਇਹ ਜਿਹੜਾ ਇਹ ਰਿਟਾਇਰਮੈਂਟ ਤੋਂ ਬਾਅਦ ਇਹ ਆਪਣੇ ਘਰ ਨੂੰ ਜਾ ਰਹੇ ਆ। ਬੈਂਡ ਬਾਜੇ ਨਾਲ ਜਿਹੜਾ ਇਹਨਾਂ ਨੂੰ ਵਿਦਾਇਗੀ ਦਿੱਤੀ ਜਾ ਰਹੀ ਆ, ਨਾਲ ਜਿਹੜਾ ਮਿਊਜ਼ਿਕ ਵੱਜ ਰਿਹਾ। ਇਹ
ਜਿਹੜੀ ਰਿਟਾਇਰਮੈਂਟ ਹੁੰਦੀ ਹੈ।
ਵੀਡੀਓ ਦੇਖੀ, ਕਿੱਦਾਂ ਦੀ ਲੱਗੀ? ਤੇ ਦੇਖੋ, ਇੱਥੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਪਤਾ ਹੀ ਨਹੀਂ ਹੈ ਇਹ ਕੋਈ ਕਲਾਸ 4 ਮੇਬੀ ਸ਼ਾਇਦ ਜਾਂ ਕਲਾਸ 3। ਤੇ ਉਹ ਦੱਸਦੇ ਇਸ ਤਰ੍ਹਾਂ ਪੁੱਛਿਆ ਸੀ ਕਿਸੇ ਤੋਂ, ਕਹਿੰਦੇ ਸੀ ਸਫਾਈ ਸੇਵਕ ਸੀ ਵਾਰਡ ਦੇ ਵਿੱਚ, ਇੱਦਾਂ ਕਰਕੇ ਉਹਨਾਂ ਦੀ ਜਿਹੜੀ ਸੀ ਰਿਟਾਇਰਮੈਂਟ ਸੀ। ਹੁਣ ਮੈਨੂੰ ਪੱਕਾ ਨਹੀਂ ਪਤਾ ਵੀ ਉਹ ਕਲਾਸ 3 ਸੀ ਜਾਂ ਕਲਾਸ 4 ਸੀਗੇ। ਤੇ ਜਾਣੀ ਕਿ ਪਤਾ ਨਹੀਂ ਸੀ ਮੁਲਾਜ਼ਮ ਨੂੰ ਵੀ ਮੇਰੀ ਜਿਹੜੀ ਆ 30 ਜੂਨ ਨੂੰ ਰਿਟਾਇਰਮੈਂਟ ਆ। ਤੇ ਪਲੀਜ਼, ਕਿੱਦਾਂ ਦੀ ਲੱਗੀ ਤੁਹਾਨੂੰ video, please like, share and subscribe ਔਰ ਕਮੈਂਟਸ ਵੀ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼ ਜੀ।